ਹਾਏ ਹਾਏ, ਇਹਦਾ ਫੋਨ ਆ ਗਿਆ। ਹੈਲੋ।
ਹੈਲੋ ਬੇਬੀ, ਕੀ ਕਰੀ ਜਾਂਦਾ ਮੇਰਾ ਕੂਚੀ ਮੂਚੀ?
ਯਾਰ, ਮੇਰੇ ਨਾਲ ਨਾ ਤੂੰ ਗੱਲ ਕਰਿਆ ਕਰ।
ਕਿਉਂ,
ਮੈਂ ਨਹੀਂ ਤੇਰੇ ਨਾਲ ਗੱਲ ਕਰਨੀ ਕੁਰਨੀ।
ਕੀ ਹੋ ਗਿਆ?
ਤੂੰ ਮੇਰੇ ਲਈ ਕੱਖ ਨਹੀਂ ਕਰਦਾ।
ਕੀ ਨਹੀਂ ਕਰਦਾ ਮੈਂ ਤੇਰੇ ਲਈ? ਸਾਰਾ ਕੁਝ ਕਰਦਾ ਜੋ ਤੂੰ ਕਹਿੰਨੀ ਆ।
ਯਾਰ, ਮੈਂ ਘਰੇ ਹੀ ਬੈਠੀ ਰਹਿ ਜਾਂਦੀ ਆ। ਸਾਰੀਆਂ ਕੁੜੀਆਂ ਘੁੰਮਣ ਜਾਂਦੀਆਂ ਆਪਣੇ ਬॉयਫ੍ਰੈਂਡ ਨਾਲ, ਤੂੰ ਕਦੇ ਨਹੀਂ ਮੈਨੂੰ ਕਿੱਥੇ ਲੈ ਕੇ ਗਿਆ।
ਕੋਈ ਗੱਲ ਨਹੀਂ, ਉਹਨਾਂ ਨੂੰ ਜਾਈ ਜਾਂਦੇ ਜਿੱਥੇ ਜਾਂਦੇ ਆ ਉਹ, ਤੈਨੂੰ ਮੈਂ ਲੈ ਕੇ ਜਾਊਂਗਾ।
ਮੇਰਾ ਦਿਲ ਕਰਦਾ ਮੈਂ ਚਾਂਪ ਖਾ ਕੇ ਆਵਾਂ।
ਮੈਨੂੰ ਲੱਗਦਾ ਤੇਰਾ ਘੁੰਮਣ ਦਾ ਘੱਟ ਤੇ ਖਾਣ ਪੀਣ ਦਾ ਜੀ ਵੱਧ ਕਰਦਾ ਹੋਊਗਾ।
ਹੂੰ।
ਤੈਨੂੰ ਮੈਂ ਐਸੀ ਜਗ੍ਹਾ ਲੈ ਕੇ ਜਾਊਂਗਾ ਨਾ ਜਿੱਥੇ ਤੂੰ ਸਭ ਤੋਂ ਘੈਂਟ ਚਾਪ ਖਾਏਂਗੀ, ਉੱਥੇ ਸਭ ਤੋਂ ਘੈਂਟ ਚਾਪ ਮਿਲਦੀ ਆ।
ਹੈਂ?
ਹਾਂ।
ਸੱਚੀ?
ਉੱਚੀ। ਦੇਖ, ਮੈਂ ਤੈਨੂੰ ਲੈ ਕੇ ਤਾਂ ਚੱਲੂੰਗਾ, ਪਰ ਸਿਰਫ ਇੱਕ ਸ਼ਰਤ ਤੇ।
ਕੀ?
ਜਿਹੜੀ ਤੈਨੂੰ ਮੈਂ ਗਿਫਟ ਕੀਤੀ ਸੀਗੀ ਨਾ ਸ਼ੇਰਨੀ ਵਾਲੀ ਟੀ-ਸ਼ਰਟ, ਉਹ ਪਾ ਕੇ ਆਈ ਬਸ ਤੂੰ, ਠੀਕ ਆ?
ਠੀਕ ਹੈ, ਮੈਂ ਪਾ ਕੇ ਆਉਂਗੀ, ਪਰ ਤੂੰ ਖਵਾਏਂਗਾ, ਮੈਂ ਨਹੀਂ ਪੈਸੇ ਦੇਣੇ।
ਓਕੇ। ਚਾ ਹੈਲੋ।
ਤੂੰ ਲੇਟ ਕਿਉਂ ਹੋ ਗਿਆ?
ਮੈਂ ਕਿੱਥੇ ਲੇਟ ਹੋਣਾ ਸੀਗਾ, ਆਟੋ ਦਾ ਕਿਰਾਇਆ ਮਹਿੰਗਾ ਹੋ ਗਿਆ ਨਾ, ਤਾਂ ਕਰਕੇ ਥੋੜਾ ਜਿਹਾ ਲੇਟ ਹੋ ਗਿਆ।
ਚੱਲ ਫਿਰ ਹੁਣ ਚਾਂਪ ਖਵਾਏਂਗਾ?
ਹਾਂ ਹਾਂ, ਤਾਂ ਹੀ ਤੋਰੇ ਲੈ ਕੇ ਆਇਆ ਮੈਂ, ਤੈਨੂੰ ਕੀ ਪਤਾ ਵਾ।
ਚੱਲ
ਚਾਂਪ ਖਾਣੀ ਸੀ ਨਾ ਤੂੰ, ਬੜੀ ਬੈਸਟ ਚਾਂਪ ਹੁੰਦੀ ਹੈ ਇੱਥੇ, ਆ ਜਾ ਬਹਿ।
ਤੂੰ ਹੀ ਬਹਿ ਜਾ, ਮੈਂ ਇੱਥੇ ਬਹਿ ਜਾਂਦੀ ਹਾਂ।
ਨਹੀਂ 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 ਨਹੀਂ। ਯਾਰ ਫੇਰ ਕੀ ਹੋਊਗਾ ਜੇ ਮੈਂ ਬੈਠ ਗਿਆ ਸੀ ਕੁਰਸੀ ਤੇ? ਆਪਣੀ ਤਾਂ ਇੱਕੋ ਹੀ ਗੱਲ ਆ ਨਾ, ਤੈਨੂੰ ਤਾਂ ਪਤਾ ਹੀ ਆ।
ਯਾਰ, ਤੈਨੂੰ ਨਹੀਂ ਪਤਾ, ਸਾਰਿਆਂ ਦੇ ਬॉयਫ੍ਰੈਂਡ ਪਹਿਲਾਂ ਉਹ ਆਪਣੀ ਗਰਲਫ੍ਰੈਂਡ ਨੂੰ ਬਿਠਾਉਂਦੇ ਆ।
ਫਿਰ ਉਹ ਕਿਹੜਾ ਕਿਸੇ ਦੀ ਥੋੜੀ ਨੂੰ ਬਿਠਾਣਗੇ, ਆਪਣੀ ਨੂੰ ਬਿਠਾਇਆ ਤਾਂ ਹੈਗਾ ਨਾ।
ਫਿਰ ਤੂੰ ਮੈਨੂੰ ਬਿਠਾਉਣਾ ਸੀ ਨਾ।
ਉਹ ਛੱਡ, ਤੂੰ ਚਾਂਪ ਦੱਸ ਕਿਹੜੀ ਖਾਣੀ ਆ?
ਚੱਲ, ਤਾਂ ਕਿਹੜੀ ਖਵਾਏਂਗਾ?
ਇੱਥੇ ਨਾ ਕੇ ਐਫ ਸੀ ਚਾਂਪ ਮਿਲਦੀ ਆ, ਮੈਂ ਉਹ ਖਾਊਂਗਾ।
ਹਾਏ ਹਾਏ, ਮੈਂ ਨਹੀਂ ਚਿਕਨ ਖਾਂਦੀ, ਮੈਂ ਵੈਜ ਹਾਂ।
ਉਹ ਉਹ ਕੁੱਕਰ ਨਹੀਂ ਵੱਢਿਆ ਹੁੰਦਾ ਇੱਥੇ, ਪਿਓਰ ਸੋਇਆ ਹੁੰਦਾ, ਤੂੰ ਖਾ ਕੇ ਦੇਖੀ ਇੱਕ ਵਾਰ। ਆਪਾਂ ਆਰਡਰ ਦਿੰਨੇ ਆ,
ਜੇ ਉਹਨਾਂ ਨੇ ਮੁਰਗਾ ਦੇਤਾ?
ਮੁਰਗਾ ਕਿੱਦਾਂ ਦੇ ਦੇਣਗੇ?
ਮੇਰਾ ਧਰਮ ਭ੍ਰਸ਼ਟ ਕਰਾਏਂਗਾ ਤੂੰ।
ਮੇਰੀ ਗੱਲ ਸੁਣ, ਆਪਾਂ ਨਾ ਇੱਥੇ ਚਾਂਪ ਮੰਗਾਉਂਦੇ ਹਾਂ ਕੇ ਐਫ ਸੀ ਵਾਲੀ, ਠੀਕ ਹੈ? ਤੂੰ ਉਹ ਖਾਈ, ਬੜੀ ਸਵਾਦ ਹੁੰਦੀ ਆ।
ਵੈਜ ਹੁੰਦੀ ਆ ਨਾ?
ਪਿਓਰ ਵੈਜ, ਪਿਓਰ ਸੋਇਆ, ਆਪਣੀਆਂ ਉਂਗਲਾਂ ਖਾ ਜਾਏਂਗੀ ਨਾਲ ਤੂੰ।
ਯਾਰ, ਕਿੱਦਾਂ ਦੇ ਰੈਸਟੋਰੈਂਟ 'ਚ ਲੈ ਕੇ ਆਇਆ, ਹਜੇ ਤੱਕ ਪਾਣੀ ਵੀ ਨਹੀਂ ਪੁੱਛਿਆ ਕਿਸੇ ਨੇ।
ਪਾਣੀ ਪੁੱਛਣਗੇ ਨਾ, ਬੁਲਾਵਾਂਗੇ ਤਾਂ ਹੀ ਪੁੱਛਣਗੇ।
ਵੇਟਰ ਹੀ ਨਹੀਂ ਹੈਗਾ ਕੋਈ।
ਉਹ ਹੁਣ ਬੈਰੇ ਵੇਟਰ
ਸ਼ੁਕਰ ਆ ਗਿਆ। ਪਿਆਸ ਲੱਗੀ ਇਹਨੂੰ ਪਾਣੀ ਦੇ।
ਅੱਛਾ
ਮੈਡਮ ਜੀ,
ਉਹ ਬਾਰਵੀਂ ਫੇਲ, ਤੈਨੂੰ ਪਤਾ ਨਹੀਂ।
ਤੁਸੀਂ ਇਹ ਦੱਸੋ ਲਵਾਈਏ ਕੀ?
ਨਾਲੇ ਆ ਟੀ-ਸ਼ਰਟ ਕਿੱਥੋਂ ਲਈ ਤੁਸੀਂ?
ਮੇਰੇ ਬॉयਫ੍ਰੈਂਡ ਨੇ ਗਿਫਟ ਕੀਤੀ ਆ।
ਬॉयਫ੍ਰੈਂਡ?
ਹਾਂ, ਆ ਰਿਹਾ।
ਕਿਹੜਾ ਬॉयਫ੍ਰੈਂਡ? ਸਤਿ ਸ਼੍ਰੀ ਅਕਾਲ ਭਾਜੀ।
ਦੱਸ, ਗਿਫਟ ਕੀਤੀ ਆ।
ਭਾਈ, ਤੁਸੀਂ ਰੁਮਾਲ ਕਿਉਂ ਬੰਨ੍ਹ ਲਿਆ?
ਆ ਆ
ਹੁਣੇ ਤਾਂ ਬੋਲਦਾ ਪਿਆ ਸੀਗਾ ਜੀ ਇਹ, ਮੈਨੂੰ ਆਵਾਜ਼ ਆਈ ਬਾਹਰ ਵੀ ਫਿਰ ਬੋਲਿਆ
ਕੀ ਹੋ ਗਿਆ ਤੈਨੂੰ?
ਅਬਾ ਅਬਾ ਇਹ
ਵਿਚਾਰਾ ਉਹ ਲੱਗਦਾ ਮੈਨੂੰ।
ਆ ਇਹ ਆ ਵੀ ਆ ਉਹ ਆ
ਠੀਕ ਹੈ, ਮੈਂ ਲਵਾ ਦਿੰਦਾ। ਵੈਸੇ ਤੁਸੀਂ ਬਹੁਤ ਚੰਗੇ ਹੋ ਜੀ, ਇੱਕ ਗੁੰਗੇ ਦੀ ਹੈਲਪ ਕਰ ਰਹੇ ਹੋ ਤੁਸੀਂ। ਚਲੋ ਕੋਈ ਨਾ, ਮੈਂ ਲਵਾਨਾ ਵੀਰੇ, ਲਵਾਨਾ।
ਆ।
ਮੈਂ ਨਾਲ ਥੋੜਾ ਜਿਹਾ ਨਾ ਐਕਸਟਰਾ ਸੌਸ ਤੇ ਪਿਆਜ਼ ਵੀ ਲਿਆ ਦੂੰਗਾ। ਬੈਠੋ ਤੁਸੀਂ, ਕੋਈ ਨਾ।
ਆ ਕੀ ਕਰੀ ਜਾਂਦਾ ਸੀ ਤੂੰ?
ਮੇਰੀ ਗੱਲ ਸੁਣ, ਆਪਾਂ ਤੋਂ ਚੱਲਦੇ ਆਂ।
ਹਾਂ, ਕਿਉਂ ਚੱਲਦੇ ਆ?
ਪਤਾ ਕੀ ਚੱਕਰ ਆ, ਇਹ ਜਿਹੜਾ ਬੰਦਾ ਨਾ ਸਹੀ ਨਹੀਂ ਹੈਗਾ, ਬਹੁਤ ਖਰਾਬ ਬੰਦਾ ਇਹ।
ਮੈਨੂੰ ਘਰੇ ਹੀ ਪਤਾ ਸੀ ਤੇਰੀ ਨੀਤ ਹੀ ਨਹੀਂ ਹੈਗੀ ਮੈਨੂੰ ਚਾਂਪ ਖਵਾਉਣ ਦੀ।
ਉਹ ਨੀਤ ਹੈਗੀ ਹੈ, ਤੈਨੂੰ ਮੈਂ ਹੋਰ ਜਿੱਥੋਂ ਮਰਜ਼ੀ ਚਾਂਪ ਖਵਾ ਦੂੰਗਾ, ਪਰ ਇੱਥੋਂ ਨਹੀਂ।
ਤੈਨੂੰ ਮੈਂ ਇੰਨੀ ਗੱਲ ਕਹੀ ਸੀ ਨਾ ਕਿ ਮੈਂ ਚਾਂਪ ਖਾਣੀ।
ਇਹ ਜਗ੍ਹਾ ਸਹੀ ਹੈ, ਜਗ੍ਹਾ ਸਹੀ ਹੈ, ਪਰ ਬੰਦਾ ਨਹੀਂ।
ਤੂੰ ਸਿੱਧਾ ਹੀ ਕਹਦਾ ਕਰ, ਤੂੰ ਮੈਨੂੰ ਨਹੀਂ ਖਵਾ ਸਕਦਾ, ਕੋਈ ਤੇਰੇ ਕੋਲ ਪੈਸੇ ਨਹੀਂ ਹੁੰਦੇ ਨੰਗੜ ਜੇ ਕੋ।
ਚਾਰ ਦਿਨ ਨਹਾਉਂਦਾ ਨਹੀਂਗਾ ਉਹ।
ਯਾਰ, ਮੈਨੂੰ ਬਸ ਇੱਕ ਚੀਜ਼ ਪਤਾ ਲੱਗੀ, ਤੇਰੇ ਕੋਲ ਪੈਸੇ ਹੈ ਨਹੀਂਗੇ ਤੇ ਤੂੰ ਕੱਖ ਨਹੀਂ ਕਰ ਸਕਦਾ ਮੇਰੇ ਵਾਸਤੇ।
ਚੱਲ ਚੱਲ ਠੀਕ ਆ, ਪਰ ਮੈਂ ਰੁਮਾਲ ਬੰਨ ਕੇ ਖਾਊਂਗਾ ਫਿਰ।
ਰੁਮਾਲ ਬੰਨ ਕੇ ਕਿੱਦਾਂ ਖਾ ਲੇਗਾ?
ਤੈਨੂੰ ਤਾਂ ਮੈਂ ਖਵਾਊਂਗਾ ਨਾ।
ਫਿਰ ਦੋਨੋਂ ਇਕੱਠੇ ਖਾਵਾਂਗੇ, ਮੈਂ ਇਕੱਲੀ ਖਾਊਂਗੀ?
ਚੱਲ ਮੈਂ ਵੀ ਜਦੋਂ ਚੱਲ ਜੂਗਾ ਮੈਂ ਉਦੋਂ ਖਾ ਲੂੰਗਾ ਨਾ।
ਭਾਜੀ, ਰੁਮਾਲ ਬੰਨ ਕੇ ਖਾਓਗੇ ਕਿੱਦਾਂ?
ਅ ਅ ਅ
ਤੁਸੀਂ ਇਕੱਲੇ ਖਾਓਗੇ?
ਖਾਣਾ ਪੈਣਾ ਇਕੱਲੇ ਹੀ।
ਕੋਈ ਨਹੀਂ, ਮੈਂ ਅੰਦਰ ਹੀ ਆ ਜੀ, ਜੇ ਲੋੜ ਪਈ ਤੁਸੀਂ ਆਵਾਜ਼ ਮਾਰ ਦਿਓ, ਇਹਦੀ ਤਾਂ ਨਿਕਲਣੀ ਨਹੀਂ ਜੀ। ਖਾ ਲਾ ਭਰਾਵਾ ਏਦਾਂ ਅੰਦਰ ਨੂੰ ਕਰਕੇ।
ਲੈ ਡੱਫ ਲੈ।
ਬੇਬੀ, ਆਹ ਵਾਲੀ ਚਾਂਪ ਖਾ, ਛੇਤੀ ਖਾ ਲਾ ਨਾ, ਬੜੀ ਟੇਸਟੀ ਹੁੰਦੀ ਹੈ। ਯੰਮੀ ਆ ਨਾ, ਯੰਮੀ ਆ ਨਾ। ਜਦੋਂ ਕੋਈ ਆਊਗਾ ਨਾ ਮੈਨੂੰ ਦੱਸ ਦੇ, ਠੀਕ ਹੈ? ਬੇਬੀ, ਤੂੰ ਵੈਕਸੀਨ ਨਹੀਂ ਕਰਾਈ ਸੀ?
ਨਹੀਂ, ਮੈਂ ਕਰਾਂਦੀ ਨਹੀਂ ਜੀ। ਮਾਮਾ ਹੀਰ ਦਿਆ, ਰੁਮਾਲ ਬੰਨ ਕੇ ਤੈਨੂੰ ਕੀ ਲੱਗਦਾ ਮੈਂ ਤੈਨੂੰ ਪਛਾਣੂੰਗਾ ਨਹੀਂ? ਤੇਰੇ ਪੱਗ ਦੇ ਸਟਾਈਲ ਤੋਂ ਹੀ ਪਛਾਣ ਲਿਆ ਸੀ ਮੈਂ। ਮੈਂ ਕਿਹਾ ਇਹਨੂੰ ਕਰ ਲੈਂਦਾ ਹੀ ਸ਼ੁਗਲ ਮੇਲਾ ਦੋ ਮਿੰਟ।
ਤੈਨੂੰ ਤਾਂ ਮੈਂ ਤੇਰੇ ਪੈਸੇ ਮੋੜ ਤੇ ਸੀ ਨਾ।
ਆਹੋ, ਜਿਹੜੀਆਂ ਦਸ ਟੀ-ਸ਼ਰਟਾਂ ਚੱਕ ਕੇ ਲਿਆਇਆ, ਇੱਕ ਤਾਂ ਇਹਨੇ ਪਾਈ ਆ, ਨੌ ਕਿਹਨੂੰ ਦਿੱਤੀਆਂ ਨੇ?
ਕਿਹੜੀਆਂ? ਤਾਂ ਮੈਂ ਗਿਫਟ ਦਿੱਤਾ ਵਾ
ਆ ਉਧਰੋਂ ਤਾਂ ਚੋਰੀ ਲੈ ਕੇ ਆਇਆ ਨਾ।
ਤੈਨੂੰ। ਮੈਂ ਤੇਰੇ ਪੈਸੇ ਮੋੜ ਤੇ ਸੀਗੇ ਨਾਲੇ। ਕਿਹੜੇ ਚੋਰੀ ਦੇ?
ਕਦੋਂ ਮੋੜਿਆ? ਬੋਲ ਬੋਲ, ਕਦੋਂ?
ਕਦੋਂ ਚੋਰੀ ਕੀਤੀ ਆ? ਕਦੋਂ ਚੋਰੀ ਕੀਤੀ ਆ?
ਥੱਲੇ ਆ ਓਏ, ਬੋਲ ਕਦੋਂ ਮੋੜਿਆ?
ਤੈਨੂੰ ਪੈਸੇ, ਤੈਨੂੰ ਤੇਰੇ ਪੈਸੇ ਮੋੜ ਤੇ ਸੀ ਨਾ। ਬੋਲ ਤੂੰ, ਬੋਲ ਬੋਲ।
ਤੂੰ ਬੋਲ ਬੋਲ।
ਬੋਲ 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 ਵੇ ਤੂੰ ਹੌਲੀ ਹੌਲੀ ਬੋਲ।
ਇਹ ਕੀ ਆ?
ਇਹ ਤੇ ਲੇਡੀ ਸੰਗੀਤ ਆ।
ਤੈਨੂੰ ਪਤਾ ਨਹੀਂ ਉੱਥੇ ਮੇਰੀ ਲੜਾਈ ਹੋ ਰਹੀ ਆ, ਉਹਨੇ ਮੇਰੇ ਥੱਪੜ ਮਾਰ, ਤੂੰ ਦੇਖੀ ਜਾਂਦੀ ਆ।
ਇਹ ਤੇਰੀ ਇਹ ਇਹ ਤੇਰੀ ਗਰਲਫ੍ਰੈਂਡ ਆ?
ਹਾਂ, ਮੇਰੀ ਕਲਰ ਕੁੜੀ ਸਹੇਲੀ ਆ ਮੇਰੀ।
ਟੀ-ਸ਼ਰਟ ਦੇ ਪੈਸੇ ਦੇ, ਟੀ-ਸ਼ਰਟ ਦੇ ਪੈਸੇ ਦੇ।
ਉਹ ਮੇਰੇ ਨਾਲ
ਦੇ ਪੈਸੇ।
ਬਾਬੂ, ਬਾਬੂ ਨੇ ਮੈਨੂੰ ਚੰਡ ਮਾਰੀ ਇੰਨੇ।
ਇੰਨੀਆਂ ਤਾਂ ਮੈਂ ਮਾਰੀਆਂ ਵੀ ਨਹੀਂ।
ਇਹਨੂੰ ਕੁੱਟਣਾ ਫੜ ਕੇ।
ਪੈਸੇ ਦੇ ਦੇ, ਤੇਰੇ ਕਰਕੇ ਮੈਂ ਚਾਰ ਦਿਨ ਦਿਹਾੜੀਆਂ ਲਾਉਂਦਾ ਰਿਹਾ ਚਾਚੇ ਕੋਲੇ।
ਉਹ
ਏ ਬਹਿ ਜਾ, ਤੂੰ ਖਾ ਲਾ।
ਐ- ਐਵੇਂ ਕਿਵੇਂ ਖਾ ਲਾ? ਮੈਂ ਵੀ ਮੈਂ ਵੀ ਖਾਊਂਗਾ, ਪੈਸੇ ਤਾਂ ਮੈਂ ਦੇਣੇ ਆ।
ਐਵੇਂ ਕਿਵੇਂ ਪੈਸੇ ਦੇ। ਮੇਰੀ ਗੱਲ ਸੁਣ, ਇਹਦੇ ਪੈਸੇ ਕਿੰਨੇ ਦੇਣੇ ਆ?
ਇਹੀ ਦਊਗਾ।
ਉਹ ਨੰਗ ਬੰਦਾ, ਤੂੰ ਕਿਹਦੇ ਨਾਲ ਯਾਰੀ ਲਾਈ ਆ?
ਇਹ ਮੈਨੂੰ ਕਹਿ ਕੇ ਲਿਆਇਆ ਵੀ ਚਾਹ ਪਕਵਾਨ ਚੱਲਿਆ ਤੈਨੂੰ।
ਅੱਛਾ, ਤੈਨੂੰ ਵੀਡੀਓ ਕਾਲ ਕੀਤੀ ਸੀ ਨਾ ਇੱਕ ਵਾਰੀ ਰਾਤ? ਉੱਨੀ ਰੁਪਏ ਦਾ ਰਿਚਾਰਜ ਮੈਂ ਹੀ ਕੀਤਾ ਸੀ।
ਉਹ ਤਾਂ ਮੈਂ ਯਾਰੀ ਦੋਸਤ ਚ ਉੱਨੀ ਰੁਪਏ ਦਾ ਰੀਚਾਰਜ ਕਰਾ
ਤੇਰਾ ਨਾਮ ਬੇਬੀ ਹੈ ਨਾ? ਮੰਮੀ ਦੇ ਸੂਟ ਕਹਿ ਕੇ ਤੈਨੂੰ ਸੂਟ ਦੇ ਕੇ ਆਇਆ, ਝੂਠਾ ਇੱਕ ਨੰਬਰ ਦਾ।
ਹੋ ਮੈਂ ਪੈਸੇ ਦੇ ਕੇ ਆਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਹੋਰ ਦੱਸਾਂ ਗੱਲ, ਨੌ ਟੀ-ਸ਼ਰਟਾਂ ਕਿਸੇ ਹੋਰ ਕੁੜੀ ਨੂੰ ਦਿੱਤੀਆਂ ਨੇ।
ਨੌ ਦੀਆਂ ਨੌ ਤੇਰੇ ਘਰੇ ਪਈਆਂ ਨੇ, ਤੈਨੂੰ ਦੇਣੀਆਂ ਨਹੀਂ?
ਇੱਕ ਦਿੱਤੀ ਤੈਨੂੰ, ਇੱਕ ਦਿੱਤੀ ਹੈ ਨਾ?
ਆਹੀ ਆ ਮੇਰੇ ਕੋਲ।
ਹਾਂ।
ਸ਼ੇਰਨੀ।
ਹਾਂ।
ਦੱਸਾਂ ਕੀ ਹੁੰਦੀ ਆ?
ਹਾਂ, ਟੂਈ ਤੇ ਮਾਰ, ਟੂਈ ਤੇ, ਟੂਈ ਤੇ ਮਾਰ, ਟੂਈ ਤੇ। ਹਾਂ ਹਾਂ, ਮਾਰ ਇਹਦੇ ਮਾਰ।
ਕੀ ਹੁੰਦੀ ਆ? ਕੀ ਹੁੰਦੀ ਆ ਸ਼ੇਰਨੀ?
ਹਾਂ, ਬ- ਤੂੰ ਚੱਲ ਜਾ, ਕੋਈ ਹੋਰ ਲੱਭ ਲੈ, ਜਾ ਜਾ।
ਮੈਂ ਆੜਤੇ ਤੋਂ ਪੈਸੇ ਫੜੇ ਸੀਗੇ ਤਾਰੇ, ਮੈਂ ਉਹੀ ਦੇਣੇ ਸੀਗੇ ਹੁਣ।
ਦੇ ਫਿਰ ਦਸ ਟੀ-ਸ਼ਰਟਾਂ ਦੇ ਪੈਸੇ ਵੀ ਦੇ।
ਮੈਂ ਤੇਰੇ ਪੈਸੇ ਤੈਨੂੰ ਮੋੜਦੇ ਸੀਗੇ, ਠੀਕ ਹੈ ਨਾ? ਮੈਨੂੰ ਫਾਲਤੂ ਨਾ ਬੋਲ।
ਜਿਹੜੀਆਂ ਟੀ-ਸ਼ਰਟਾਂ ਚੱਕ ਕੇ ਲਿਆਏ ਉਹ?
ਕੋਈ ਨਹੀਂ ਲੈ ਕੇ ਹੈਗਾ ਮੈਂ।
ਪੰਜ ਸੌ ਰੁਪਏ ਦਾ ਵੀ ਬਣ ਗਿਆ, ਜਲਦੀ ਦੇ।
ਇਹਦਾ ਇਹਦਾ ਪੰਜ ਸੌ ਤਾਂ ਮੇਰੇ ਤੋਂ ਲੈ ਲੈ, ਮੈਂ ਕਿਹੜਾ ਮੁੱਕਰਦਾ ਪਿਆ ਵਾਂ।
ਦੇ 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 ਦੇ। ਪਾਣੀ ਦੀ ਬੋਤਲ ਤੇ ਤੀਹ ਰੁਪਏ ਦੀ।
ਕਿਹੜਾ ਪਾਣੀ? ਅ- ਅ- ਕੋਸਾ ਪਾਣੀ ਮੇਰੇ ਮੱਥੇ ਮਾਰਿਆ ਤੂੰ।
ਉਹ ਤੇਰੇ ਨਾਲ ਦੀ ਦਾ ਮੋਬਾਈਲ ਲੈ ਗਿਆ।
ਉਹ ਹੈਲੋ, ਮੈਨੂੰ ਫੋਨ ਫੜਾ ਦੇ ਉਹਦਾ, ਮੈਂ ਲੈ ਕੇ ਦਿੱਤਾ ਉਹਨੂੰ।
ਤੂੰ ਲੈ ਕੇ ਦਿੱਤਾ?
ਹਾਂ।
ਆ ਵੀ ਗਿਆ, ਚੱਲ ਨਿਕਲ ਇੱਥੋਂ। ਚੱਲ ਚੱਲ।
ਪਾਣੀ ਦਾ ਪਿਆ ਤੇਰਾ ਕੋਸਾ ਪਾਣੀ ਮੇਰੇ ਮੱਥੇ ਮਾਰਿਆ ਤੂੰ, ਥੋੜਾ ਠੰਡਾ ਪਾਣੀ ਦੇ ਦੇਣਾ।
ਇੱਕ ਮਿੰਟ, ਇੱਥੇ ਕਰ, ਇੱਥੇ ਕਰ। ਆ ਦੇ ਮੇਰਾ ਭਰਾ, ਚੱਲ ਆ ਮੈਂ ਖਾ ਲੈਣਾ। ਯਾਰ, ਇਹਦੇ ਪੈਸੇ ਕੌਣ ਦਊਗਾ? ਬਾਊ ਨੇ ਕੁੱਟਣਾ ਮੈਨੂੰ ਫੜ ਕੇ। ਚੱਲ ਕੋਈ ਨਹੀਂ, ਖਾ ਹੀ ਲਈ ਨਾ।
ਓਏ, ਮੇਰਾ ਫੋਨ ਪਿਆ ਸੀ ਇੱਥੇ।
ਉਹ ਤਾਂ ਉਹ ਲੈ ਗਿਆ।
ਮੇਰਾ ਫੋਨ।
ਨਹੀਂ ਆ।
ਮੇਰਾ ਫੋਨ ਦੇ।
ਉਹਨੇ ਮੇਰੇ ਕੀਤੇ ਕਰਾਏ ਤੇ ਸਾਰਾ ਪਾਣੀ ਫੇਰਤਾ। ਐਨੀ ਮਿਹਨਤ ਨਾਲ ਮੈਂ ਇੰਨੇ ਅਮੀਰ ਘਰ ਦੀ ਕੁੜੀ ਫਸਾਈ ਸੀਗੀ, ਉਹਦੇ ਮੂਹਰੇ ਮੈਨੂੰ ਬੇਇੱਜ਼ਤ ਕਰਤਾ। ਇੰਨੀ ਮੇਰੀ ਭੰਡੀ ਕਰਤੀ ਉਹਨੇ, ਚੋਰ ਸਾਬਤ ਕਰਤਾ। ਹੁਣ ਨਹੀਂ, ਬਦਲਾ ਲਊਂਗਾ, ਹੁਣ ਮੈਂ ਬਦਲਾ ਲਊਂਗਾ। ਦੇਖੀ ਚੱਲ ਯਾਰ ਤੂੰ, ਹੁਣ ਮੈਂ ਬਦਲਾ ਲੈਣਾ ਵਾ।
ਪਰ ਤੂੰ ਕਰੇਂਗਾ ਕੀ ਯਾਰ?
ਮੈਂ ਮੈਂ ਕਰੂੰਗਾ ਕੀ? ਮੈਂ ਕੀ ਕਰੂੰਗਾ? ਮੈਂ ਕੀ ਕਰੂੰਗਾ ਯਾਰ? ਬੇਬਸ ਜਿਹਾ ਹੋਇਆ ਪਿਆ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ। ਤੂੰ ਹੀ ਦੱਸ ਦੇ ਕੁਛ ਯਾਰ।
ਇੱਕ ਕੰਮ ਕਰ।
ਹਾਂ।
ਹੋ ਭਾਈ ਯਾਰ, ਕਿਆ ਬਾਤ ਹੈ ਯਾਰ, ਤੇਰੇ ਪਤਲੇ ਜਿਹੇ ਸਰੀਰ ਤੋਂ ਐਡਾ ਮੋਟਾ ਆਈਡੀਆ ਬਾਹਰ ਆਊਗਾ ਨਾ, ਮੈਨੂੰ ਪਤਾ ਨਹੀਂ ਸੀਗਾ। ਤੂੰ ਤਾਂ ਸਿਰੇ ਹੀ ਕਰਾਤਾ ਯਾਰ। Thank you ਮੇਰਾ ਭਰਾ, ਮੇਰੀਆਂ ਮੁਸ਼ਕਲਾਂ ਹੱਲ ਹੋ ਗਈਆਂ। ਹੁਣ ਦੇਖੀ ਮੈਂ ਉਹ ਚੀਪੜ ਜਿਹੀ ਦੀ ਮੈਂ ਕੀ ਹਾਲਤ ਕਰਦਾ ਵਾਂ।
ਇਹ ਸਾਲਾ ਫੇਰ ਕੁੱਟ ਖਾ ਕੇ ਆਊਗਾ।